ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਲੀਡਰਾਂ ਦਾ ਸਟੈਂਡ ਨਹੀਂ ਹੁੰਦਾ। Sheetal Angural ਦਾ ਕੀ ਸਟੈਂਡ ਇਹੀ ਰਹੂਗਾ? ਹੁਣ ਦੁਬਾਰਾ ਤਾਂ ਨਹੀਂ ਪਾਰਟੀ ਬਦਲੋਗੇ?
ਮੇਰਾ
ਲੋਕ ਕੀ ਸਮਝਣ, ਪਹਿਲਾਂ ਬੇਵਕੂਫ ਬਣਾਉਂਦੇ ਸੀ ਜਾਂ ਹੁਣ?
ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਏਗੀ।
ਇਹ ਤੁਹਾਡੀ ਸਟੇਟਮੈਂਟ ਆ ਬੀਜੇਪੀ ਦੇ ਖਿਲਾਫ ਸੀਗੀ, ਹੁਣ ਤੁਹਾਡੀ ਆਮ ਆਦਮੀ ਪਾਰਟੀ ਖਿਲਾਫ ਹੈ। ਲੋਕ, ਮੈਂ ਕਹਿੰਦਾ ਲੋਕ ਇਸ ਤੇ ਭਰੋਸਾ ਕਰਨ ਸ਼ੀਤਲ ਜੀ, ਲੋਕ ਕੀ ਇਹ ਸਮਝਣ ਕਿ ਅਸੀਂ ਬੇਵਕੂਫ ਹਾਂ? ਤੁਸੀਂ ਕਹਿੰਦੇ ਸੀ ਵੀਹ ਵੀਹ ਪੱਚੀ ਪੱਚੀ ਕਰੋੜ 'ਚ ਤੁਹਾਨੂੰ ਖਰੀਦਣ ਨੂੰ ਫਿਰਦੇ ਨੇ, ਕੀ ਤੁਸੀਂ ਵੀ ਵਿਕ ਗਏ? Sheetal Angural ਦਾ ਕੀ ਭਾਅ ਲੱਗਿਆ, ਕਿੰਨੇ 'ਚ ਵਿਕਿਆ?
ਇਹ ਜਿਨ੍ਹਾਂ ਨੇ
ਨਾ ਤੁਸੀਂ ਦਿੱਲੀ ਤੋਂ ਲਾਈਵ ਹੁੰਦੇ ਹੋ, ਤੁਸੀਂ ਕਹਿੰਦੇ ਹੋ ਮੈਂ ਆਪਣੇ ਬਿਜ਼ਨਸ ਵਾਸਤੇ ਆਇਆ ਸੀ, ਤਾਂ ਅਜਿਹਾ ਕਿਹੜਾ ਤੁਹਾਡਾ ਬਿਜ਼ਨਸ ਹੈ ਹਫਤੇ ਦੇ ਵਿੱਚ ਹੀ ਭਾਜਪਾ ਨੇ ਸੈੱਟ ਕਰਤਾ? ਵੈਸਟ ਵਾਲੇ ਲੋਕ ਤਾਂ ਕਹਿੰਦੇ ਗੱਦਾਰ ਹੋ ਤੁਸੀਂ, ਨੇ ਕਹਿੰਦੇ ਕਿ ਤੁਹਾਨੂੰ ਤਾਂ ਕੋਈ ਜਾਣਦਾ ਹੀ ਨਹੀਂ ਸੀਗਾ, ਆਮ ਆਦਮੀ ਪਾਰਟੀ ਦੀ ਵੇਵ ਦੇ ਵਿੱਚ ਤੁਸੀਂ ਜਿੱਤ ਗਏ ਹੋ, ਜੇ ਤੁਸੀਂ ਹੁਣ ਖੜੇ ਹੋ ਜਾਓ, ਕਹਿੰਦੇ ਹੁਣ ਤੁਹਾਡੀਆਂ ਜ਼ਮਾਨਤਾਂ ਨਹੀਂ। ਜਲੰਧਰ ਵੈਸਟ ਦੇ ਲੋਕਾਂ ਨੇ ਤੁਹਾਨੂੰ ਜਿਤਾ ਕੇ ਭੇਜਿਆ ਸੀ, ਕਿ ਉਹਨਾਂ ਨੇ ਇਹ ਸੋਚਿਆ ਸੀ ਕਿ ਸਾਡਾ ਐਮਐਲਏ ਇਸ ਤਰੀਕੇ ਦੇ ਨਾਲ ਪਾਰਟੀ ਸਵਿਚ ਕਰ ਲੂ?
ਇਹ ਇਹ ਜਿਹੜਾ ਇਹਨਾਂ ਦਾ ਪ੍ਰੈਸ਼ਰ ਸੀ।
ਕਿ ਤੁਹਾਡਾ ਸੱਟੇ ਦੇ ਵਿੱਚ ਨਾਮ ਹੈ, ਤੁਹਾਡਾ ਗੈਂਬਲਿੰਗ ਦੇ ਵਿੱਚ ਨਾਮ ਹੈ, ਤੁਹਾਡਾ ਨਸ਼ੇ ਦੇ ਵਿੱਚ ਵੀ ਲੋਕਾਂ ਨੂੰ ਬਹੁਤ ਸਰਪ੍ਰਾਈਜ਼ ਲੱਗਿਆ। ਕਹਿੰਦੇ ਕਿ ਜਿਹੜੇ Sheetal Angural Rinku ਦੇ ਧੁਰ ਸਿਆਸੀ ਵਿਰੋਧੀ ਸੀ, ਇਹ ਕਿਵੇਂ ਹਿਰਦੇ ਪਰਿਵਰਤਨ ਹੋ ਗਿਆ, ਇੱਕੋ ਪਾਰਟੀ ਦੋਵੇਂ ਇਕੱਠੇ ਹੋ?
ਇੰਨਾ ਮਜਬੂਰ ਨਾ ਕਰਿਓ। ਤੁਹਾਨੂੰ ਅਜੇ ਅੱਜ ਤੇ ਮੈਂ ਗਿਆ, ਕੱਲ ਹੋਰ ਜਾਣਗੇ, ਉਹ ਵੀ ਵਿਕ ਜਾਣਗੇ।
ਪੰਜਾਬ 'ਚ ਸਭ ਤੋਂ ਪਹਿਲਾਂ ਆਪਰੇਸ਼ਨ ਲੋਟਸ ਦਾ ਜ਼ਿਕਰ Sheetal Angural ਦੇ ਵੱਲੋਂ ਕੀਤਾ ਗਿਆ ਔਰ ਕੱਲ Sheetal Angural ਹੀ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਅਜਿਹੀ ਕੀ ਕਾਰਨ ਰਹੇ, ਅਜਿਹੀ ਕਿਹੜੀਆਂ ਸਮੱਸਿਆਵਾਂ ਇਹਨਾਂ ਨੂੰ ਆਈਆਂ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ ਦਾ ਲੜ ਫੜਿਆ ਹੈ? ਸ਼ੀਤਲ ਜੀ, ਕੀ ਰਹੇ ਅਜੇ ਕਾਰਨ? ਤੁਸੀਂ ਤਾਂ ਆਪਰੇਸ਼ਨ ਲੋਟਸ ਦਾ ਜ਼ਿਕਰ ਕਰਦੇ ਸੀ, ਤੁਸੀਂ ਕਹਿੰਦੇ ਸੀ ਵੀਹ ਵੀਹ ਪੱਚੀ ਪੱਚੀ ਕਰੋੜ 'ਚ ਤੁਹਾਨੂੰ ਖਰੀਦਣ ਨੂੰ ਫਿਰਦੇ ਨੇ, ਕੀ ਤੁਸੀਂ ਵੀ ਵਿਕ ਗਏ?
ਇਹ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਪਲਾਨ ਹੈ। ਇਹ ਆਪਣੇ ਆਪ ਨੂੰ ਜਿਹੜੀ ਵੇਵ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਹ ਉਹ ਇਹ ਸਾਰਾ ਕੁਝ ਉਹ ਕਰਦੇ ਆ, ਕਿਉਂਕਿ ਅਗਰ ਪਾਰਟੀ ਅੱਜ ਸਰਕਾਰ ਨੂੰ ਲੱਗਦਾ ਕਿ ਕੋਈ ਅਗਰ ਲੋਟਸ ਦੇ ਵਿੱਚ ਉਹਨਾਂ ਲੋਕਾਂ ਨੂੰ ਅੱਜ ਐਮਐਲਏ ਤੋੜਨ ਦੀ ਕੋਸ਼ਿਸ਼ ਕਰ ਰਿਹਾ, ਸਰਕਾਰ ਕੀ ਗੱਲ ਚੌਵੀ ਮਹੀਨਿਆਂ ਦੇ ਬੰਦੇ ਅਰੈਸਟ ਨਹੀਂ ਕਰ ਪਾਈ, ਬੰਦੇ ਫੜ ਨਹੀਂ ਪਾਈ? ਸਿਰਫ ਤੇ ਸਿਰਫ ਇੱਕ ਇਹਨਾਂ ਦਾ ਗੇਮ ਪਲਾਨ ਸੀ। ਉਸ ਗੇਮ ਪਲਾਨ ਦਾ ਵੀ ਜਿਹੜਾ ਹਿੱਸਾ ਮੈਨੂੰ ਵੀ
ਤੁਸੀਂ ਉਦੋਂ ਇਹ ਗੇਮ ਗੇਮ ਪਲਾਨ ਦਾ ਹਿੱਸਾ ਫਿਰ ਕਿਉਂ ਬਣੇ? ਤੁਸੀਂ ਉਦੋਂ ਕਿਉਂ ਨਹੀਂ ਕਿਹਾ ਕਿ ਮੈਂ ਨਹੀਂ ਝੂਠ ਬੋਲ ਸਕਦਾ? ਤੁਸੀਂ ਤਾਂ ਵਿਧਾਨ ਸਭਾ ਦੇ ਵਿੱਚ ਜ਼ੋਰ-ਜ਼ੋਰ ਦੇ ਉੱਤੇ ਇਹ ਬੋਲਦੇ ਹੋਏ ਨਜ਼ਰ ਆਏ ਔਰ ਕਹਿੰਦੇ ਹੋਏ ਨਜ਼ਰ ਆਏ ਕਿ ਭਾਜਪਾ ਦੀਆਂ ਚਾਲਾਂ ਨੇ, ਭਾਜਪਾ ਸਾਡੇ ਪਰਿਵਾਰਾਂ ਨੂੰ ਨੁਕਸਾਨ ਪਹੁੰਚਾ ਦੂਗੀ। ਤੁਸੀਂ ਇਹੋ ਜਿਹੀ ਗੱਲਾਂ ਕਰਦੇ ਸੀ।
ਇਹ ਇਹ ਜਿਹੜਾ ਇਹਨਾਂ ਦਾ ਪ੍ਰੈਸ਼ਰ ਸੀ, ਇਹਨਾਂ ਦਾ ਜਿੱਦਾਂ ਮੇਰੇ ਤੇ ਪ੍ਰੈਸ਼ਰ ਹੈ, ਹੋਰ ਐਮਐਲਏ ਤੇ ਸੀ। ਪਰ ਮੈਂ ਇਹ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫਿਰ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਕਿ ਇਹ ਮਜਬੂਰ ਨਾ ਕਰਿਓ। ਇੱਕ ਇੱਕ ਚੀਜ਼ ਦਾ ਜਿਹੜਾ ਪ੍ਰੂਫ ਹੈ, ਜਿਹੜਾ ਇਹਨਾਂ ਨੇ ਕਹਾਣੀ ਰਚੀ ਹੈ, ਐਵੀਡੈਂਸ ਪੰਜਾਬ ਦੇ ਲੋਕਾਂ ਵਿੱਚ ਲੈ ਕੇ ਆਵਾਂਗਾ।
ਪੰਜਾਬ ਦੇ ਲੋਕ ਕੀ ਸਮਝਣ, ਪਹਿਲਾਂ ਬੇਵਕੂਫ ਬਣਾਉਂਦੇ ਸੀ ਜਾਂ ਹੁਣ ਬੇਵਕੂਫ ਬਣਾ?
ਨਹੀਂ, ਇਹਨਾਂ ਨੇ ਬੇਵਕੂਫ ਬਣਾਇਆ, ਇਹਨਾਂ ਨੇ ਬੇਵਕੂਫ ਬਣਾਇਆ। ਇਹ ਆਪ ਕੋਲ ਕਰਵਾਉਂਦੇ, ਆਪ ਹੀ ਆਪਣੇ ਐਮਐਲਏ ਨੂੰ ਉਤਾਰਦੇ, ਆਪ ਹੀ ਆਪਣੇ ਮੰਤਰੀ ਨੂੰ ਉਤਾਰਦੇ ਆ ਕਿ ਲੋਕਾਂ ਨੂੰ ਸ਼ੋਅ ਕਰਨਾ ਚਾਹੁੰਦੇ ਕਿ ਅਸੀਂ ਬਹੁਤ ਇਮਾਨਦਾਰ ਹਾਂ। ਪਰ ਇਮਾਨਦਾਰੀ ਦੇਖਣੀ, ਜਲੰਧਰ ਜਾ ਕੇ ਦੇਖੋ, ਅੱਜ ਗਲੀ ਗਲੀ 'ਚ ਲਾਟਰੀ ਸਟਾਲ ਖੁੱਲ ਗਏ, ਗਲੀ ਗਲੀ ਦੇ ਵਿੱਚ ਅੱਜ ਗੁੰਡਾ ਰਾਜ, ਜਿਹੜਾ ਸ਼ਰਾਬ ਮਾਫੀਆ ਦਾ ਰਾਜ ਹੈ। ਅਗਰ ਅੱਜ ਪ੍ਰਸ਼ਾਸਨ ਨੂੰ ਕਹੀਏ ਇਹਨੂੰ ਬੰਦ ਕਰਾਉਣਾ ਤੇ ਉਹ ਕਹਿੰਦੇ ਆ ਕਿ ਇਹ ਜਿਹੜੀ ਚੀਜ਼ ਚੱਲ ਰਹੀ ਹੈ ਅੱਜ, ਜਿਹੜਾ ਲਾਟਰੀਆਂ ਸਟਾਲਾਂ ਨੂੰ ਚਲਾਇਆ ਜਾ,
ਇਲਜ਼ਾਮ ਤੁਹਾਡੇ ਉੱਤੇ ਵੀ ਆ ਰਹੇ ਨੇ, ਤੁਸੀਂ ਕਹਿੰਦੇ ਕਿ ਤੁਹਾਡਾ ਸੱਟੇ ਦੇ ਵਿੱਚ ਨਾਮ ਹੈ, ਤੁਹਾਡਾ ਗੈਂਬਲਿੰਗ ਦੇ ਵਿੱਚ ਨਾਮ ਹੈ, ਤੁਹਾਡਾ ਨਸ਼ੇ ਦੇ ਵਿੱਚ ਨਾਮ ਹੈ।
ਮੇਰਾ ਕਿਸੇ ਦੇ ਉੱਤੇ ਕੋਈ ਪਰਚੇ ਨਹੀਂ। ਮੇਰੇ ਤੇ ਜਿਹੜੇ ਪਰਚੇ ਸਰਕਾਰਾਂ ਨੇ ਦਿੱਤੇ ਸੀ, ਉਹਨਾਂ ਸਾਰੇ ਤੋਂ ਮੈਂ ਕੋਰਟ ਤੋਂ ਬਰੀ ਹੋ ਚੁੱਕਾ। ਉਹਦੇ ਤੋਂ ਇਲਾਵਾ ਜੇ ਅੱਜ ਮੈਨੂੰ ਹੀ ਜੇ ਮੈਂ ਵੀ ਉਹਨਾਂ ਲੋਕਾਂ ਵਰਗਾ ਹੁੰਦਾ, ਮੈਂ ਵੀ ਪੈਸੇ ਲੈ ਕੇ ਨਾ ਧਰਨੇ ਲਗਾਉਂਦਾ। ਮੈਂ ਆਪਣੀ ਸਰਕਾਰ ਦੇ ਵਿੱਚ ਮੈਂ ਹੀ ਵੀਹ ਦਿਨ ਪਹਿਲਾਂ ਧਰਨੇ ਤੇ ਬੈਠਾ ਸੀ। ਜੇ ਜੇ ਮੈਨੂੰ ਹਿੱਸਾ ਆਂਦਾ ਹੋਵੇ, ਮੈਂ ਪੈਸੇ ਲੈਂਦਾ।
ਤੁਸੀਂ ਪੰਜਾਬ ਪੁਲਿਸ ਦੇ ਵਿੱਚ ਦਬਾਅ ਬਣਾ ਰਹੇ ਸੀ ਕਿ ਤੁਹਾਡੇ ਪਰਚਿਆਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਬਰੀ ਕੀਤਾ ਜਾਵੇ, ਕੋਈ ਇਹੋ ਜਿਹੀ ਗੱਲ ਸੀਗੀ, ਕੋਈ ਪਰਚੇ ਵਾਪਸ ਲੈਣ ਦੀ?
ਪੁਲਿਸ ਦੇ ਕੋਲ ਕੋਈ ਮੇਰਾ ਪਰਚਾ ਹੀ ਨਹੀਂ ਹੈਗਾ। ਮੇਰੇ ਪਰਚੇ ਕੋਰਟ ਦੇ ਵਿੱਚ ਆ। ਹਾਈ ਕੋਰਟ ਦੀਆਂ ਮੈਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਮਤਲਬ ਕਿ ਪ੍ਰੋਸੀਡਿੰਗ ਦੇ ਮੁਤਾਬਕ ਜਿਹੜੇ ਪਹਿਲੇ ਮੈਂ ਸਟੇ ਲਏ, ਪਹਿਲੇ ਮੈਂ ਬੇਲ ਲਈ, ਮੈਂ ਉਹਨਾਂ ਦੀਆਂ ਹਦਾਇਤਾਂ ਦੇ ਥੱਲੇ ਨਿਚਲੀ ਕੋਰਟ ਚੋਂ ਬਰੀ ਹੋ ਕੇ ਆਇਆ। ਪੁਲਿਸ ਦਾ ਨਾ ਕੋਈ ਸਰਕਾਰ ਦਾ ਲੈਣਾ ਦੇਣਾ, ਪਰ ਇਹਨਾਂ ਸਰਕਾਰਾਂ ਦੇ ਕੋਲ ਮੈਂ ਪਰਚਿਆਂ ਦੇ ਲਈ ਨਹੀਂ ਗਿਆ। ਪਰਚੇ ਮੇਰੇ ਤੇ ਅੱਜ ਵੀ ਕਰ ਦੇਣ, ਜਿੰਨੇ ਮਰਜ਼ੀ ਕਰ ਦੇਣ। ਮੇਰੇ ਤੋਂ ਕਾਨੂੰਨ ਦੀ ਜਿਹੜੀ ਜਿਹੜੀ ਹੈਗਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਉਸ ਸੰਵਿਧਾਨ ਨੂੰ ਮੈਂ ਬਹੁਤ ਨਜ਼ਦੀਕ ਤੋਂ ਜਾਣਦਾ। ਇਹ ਅੱਜ ਵੀ ਮੇਰੇ ਤੇ ਝੂਠੇ ਮੁਕੱਦਮੇ ਦੇ ਸਕਦੇ ਆ, ਪਰ ਮੈਂ ਲੜਾਈ ਲੜਾਂਗਾ। ਮੈਨੂੰ ਕੋਰਟ ਦੇ ਰਸਤੇ ਪਤਾ।
ਪਹਿਲਾਂ ਤੁਸੀਂ ਦਿੱਲੀ ਤੋਂ ਲਾਈਵ ਹੁੰਦੇ ਹੋ, ਤੁਸੀਂ ਕਹਿੰਦੇ ਹੋ ਮੈਂ ਆਪਣੇ ਬਿਜ਼ਨਸ ਵਾਸਤੇ ਆਇਆ ਸੀ, ਤਾਂ ਅਜਿਹਾ ਕਿਹੜਾ ਤੁਹਾਡਾ ਬਿਜ਼ਨਸ ਹੈ ਹਫਤੇ ਦੇ ਵਿੱਚ ਹੀ ਭਾਜਪਾ ਨੇ ਸੈੱਟ ਕਰਤਾ? ਇਹ ਇਹ ਕੀ ਕੀ ਬਣਿਆ?
ਇਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਭ ਕੁਝ ਪਤਾ ਲੱਗ ਜਾਊਗਾ। ਤੁਹਾਨੂੰ ਅਜੇ ਅੱਜ ਤੇ ਮੈਂ ਗਿਆ, ਕੱਲ ਹੋਰ ਜਾਣਗੇ, ਉਹ ਵੀ ਵਿਕ ਜਾਣਗੇ। ਹੋਰ ਵੀ ਲੋਕ ਇਸ ਲਾਈਨ 'ਚ ਲੱਗੇ ਆ।
ਤੇ ਪੁੱਛਦੇ ਨੇ, ਕਹਿੰਦੇ ਕਿ ਸ਼ੀਤਲ ਅੰਗੁਰਾਲ ਦਾ ਕੀ ਭਾਅ ਲੱਗਿਆ, ਕਿੰਨੇ 'ਚ ਵਿਕੇ?
ਇਹ ਜਿਨ੍ਹਾਂ ਨੇ ਮੇਰਾ ਮੁੱਲ ਪਾਇਆ ਉਹਨਾਂ ਨੂੰ ਪਤਾ ਹੋਏਗਾ। ਮੈਂ ਤੇ ਜਲੰਧਰ ਵੈਸਟ ਦੇ ਲੋਕਾਂ ਦੇ ਲਈ ਸਮਰਪਿਤ ਹੈ।
ਜਲੰਧਰ ਵੈਸਟ ਵਾਲੇ ਲੋਕ ਤਾਂ ਕਹਿੰਦੇ ਗੱਦਾਰ ਹੋ ਤੁਸੀਂ। ਉਹਨਾਂ ਨੇ ਤਾਂ ਕੱਲ ਪੁਤਲੇ ਫੂਕੇ, ਉਹਨਾਂ ਨੇ ਕੱਲ ਬੋਰਡ ਤੱਕ ਭੰਨ ਦਿੱਤੇ, ਬਹੁਤ ਨਾਅਰੇਬਾਜ਼ੀ ਹੋਈ। ਉਹ ਕਹਿੰਦੇ ਸ਼ੀਤਲ ਅੰਗੁਰਾਲ ਗੱਦਾਰ ਨੇ।
ਤੁਸੀਂ ਦੇਖੀ ਉਹ ਵੀਡੀਓ?
ਬਿਲਕੁਲ ਦੇਖੀ ਜੀ।
ਸਵਾ ਚਾਰ ਘੰਟੇ ਲਗਾ ਕੇ ਪੂਰੇ ਦੁਆਬੇ ਚੋਂ ਬੰਦੇ ਬੁਲਾਏ ਗਏ, ਮੁਕੇਰੀਆਂ, ਦਸੂਏ, ਹੁਸ਼ਿਆਰਪੁਰ, ਠੀਕ ਹੈ, ਲੁਧਿਆਣੇ ਤੋਂ ਬਲਾਨ ਤੋਂ ਬਲਾ ਸਵਾ ਸੌ ਬੰਦਾ ਇਕੱਠਾ ਹੋਇਆ। ਜਲੰਧਰ ਵੈਸਟ ਦੇ ਲੋਕ ਬਾਹਰ ਨਹੀਂ ਆਏ, ਉਹ ਆਪਣੇ ਬੱਚਿਆਂ ਦੇ ਨਾਲ। ਅਸੀਂ ਉਹਨਾਂ ਦੇ ਕਰਕੇ ਮੈਂ ਤਿੰਨ ਸਾਲ ਦੀ ਮੈਂਬਰਸ਼ਿਪ ਨੂੰ ਅੱਜ ਠੁੱਡ ਮਾਰ ਕੇ ਆਇਆ। ਜੋ ਮਾਨ ਸਾਹਿਬ ਕਹਿੰਦੇ ਸੀ ਮੈਂ ਐਮਪੀਸ਼ਿਪ ਨੂੰ ਜਿਹੜੇ ਠੁੱਡ ਮਾਰਦਾ, ਇਹ ਉਹ ਡੈਲਗ ਮਾਰਦੇ ਰਹੇ ਆ, ਪਰ ਉਹ ਐਮਪੀਸ਼ਿਪ ਨੂੰ ਠੁੱਡ ਨਹੀਂ ਮਾਰ ਸਕੇ। ਅੱਜ ਪੰਜਾਬ ਦਾ ਪੁੱਤ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਵਾਲਾ ਬੱਚਾ, ਮੈਨੂੰ ਇਦਾਂ ਦੀ ਜਿਹੜੀ ਸਰਕਾਰ ਕੋਈ ਅਧਿਕਾਰ ਨਹੀਂ ਹੈ
ਲੋਕਾਂ ਨੇ ਤੁਹਾਨੂੰ ਜਿਤਾ ਕੇ ਭਜਾਇਆ ਸੀ, ਜਿਹੜੇ ਜਲੰਧਰ ਵੈਸਟ ਦੇ ਲੋਕਾਂ ਨੇ ਤੁਹਾਨੂੰ ਜਿਤਾ ਕੇ ਭਜਾਇਆ ਭੇਜਿਆ ਸੀ, ਕਿ ਉਹਨਾਂ ਨੇ ਇਹ ਸੋਚਿਆ ਸੀ ਕਿ ਸਾਡਾ ਐਮਐਲਏ ਇਸ ਤਰੀਕੇ ਦੇ ਨਾਲ ਪਾਰਟੀ ਸਵਿਚ ਕਰ ਲੂਗਾ? ਜੇ ਉਹਨਾਂ ਨੇ ਭਾਜਪਾ ਤੋਂ ਜਿਤਾਉਣਾ ਹੁੰਦਾ ਤਾਂ ਤੁਹਾਨੂੰ ਭਾਜਪਾ ਦੇ ਕਿਸੇ ਕੈਂਡੀਡੇਟ ਨੂੰ ਵੋਟ ਪਾ ਦਿੰਦੇ।
ਭਾਜੀ, ਉਹਨਾਂ ਲੋਕਾਂ ਦੇ ਕੰਮ ਨਹੀਂ ਹੋ ਰਹੇ ਨਾ। ਅੱਜ ਕਿਸੇ ਬੱਚੇ ਦਾ, ਜੇ ਅੱਜ ਕਿਸੇ ਦਾ ਮੈਂ ਨੀਲਾ ਕਾਰਡ ਹੀ ਨਹੀਂ ਬਣਾ ਸਕਦਾ, ਕਿਸੇ ਦੀ ਮੈਂ ਮੈਡੀਕਲ ਫੈਸਿਲਿਟੀ ਨਹੀਂ ਮੈਂ ਦੇ ਸਕਦਾ ਕਿਸੇ ਨੂੰ, ਕਿਸੇ ਵੀ ਮੈਂ ਮੇਰੇ ਜਿਹੜੇ ਲੋਕ ਹੈ ਉਹ ਗਰੀਬ ਪਰਿਵਾਰ ਦੇ, ਮਾਤੜ ਪਰਿਵਾਰ ਦੀ ਜਿਹੜੀ ਜਨਸੰਖਿਆ ਉਹ ਜਲੰਧਰ ਵੈਸਟ ਦੇ ਵਿੱਚ ਹੈ। ਮੈਨੂੰ ਦੱਸਣ ਸਰਕਾਰ ਆ ਕਿ ਕਿੰਨਾ ਕੰਮ ਕੀਤਾ, ਕਿੰਨਾ ਪਿਛਲੇ ਚੌਵੀ ਮਹੀਨਿਆਂ ਦੇ ਸਰਕਾਰ ਨੇ ਅੱਜ ਮੇਰੇ ਲੋਕਾਂ ਦੀ ਬਾਂਹ ਫੜੀ ਹੈ। ਜੇ ਬਾਂਹ ਫੜੀ ਹੈ ਤਾਂ ਮੈਂ ਅੱਜ ਵੀ ਸਿਰ ਝੁਕਾ ਕੇ ਥੱਲੇ ਬਹਿਣ ਨੂੰ ਤਿਆਰ ਹਾਂ। ਇਹਨਾਂ ਨੇ ਚੌਵੀ ਮਹੀਨੇ ਦੀ ਜਲੰਧਰ ਵੈਸਟ ਦੇ ਲੋਕਾਂ ਦੀ ਇੱਕ ਵੀ ਆਵਾਜ਼ ਨਹੀਂ ਸੁਣੀ। ਮੇਰੇ ਕੋਲ ਇਦਾਂ ਦੇ ਐਸੇ ਐਸੇ ਪ੍ਰੂਫ ਹੈ। ਅੱਜ ਇਹ ਇਹ ਲੋਕਾਂ ਦੀ ਹਾਲਾਤ ਆ, ਦੇਖੋ ਤੁਸੀਂ, ਅੱਜ ਜਿਹੜੀ ਮੈਂ ਹਾਲਾਤ ਤੁਹਾਨੂੰ ਦੱਸਣ ਜਾ ਰਿਹਾ।
ਸਾਥੀ ਰਮਨ ਹੈ ਆਉਣੀ ਵੀ ਨੇ, ਉਹ ਵੀ ਉੱਥੇ ਕੰਮ ਕਰ ਰਹੇ ਨੇ, ਉਹ ਉਹ ਤਾਂ ਤੁਹਾਡੇ ਖਿਲਾਫ ਹੀ ਧਰਨਾ ਦੇਣ ਵਾਸਤੇ ਪਹੁੰਚੇ ਹੋਏ ਸੀ।
ਮੈਂ ਸਿਰਫ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਾਂਗਾ ਸਾਰਿਆਂ ਨੂੰ ਕਿ ਤੁਸੀਂ ਮੇਰੇ ਬਹੁਤ ਸਤਿਕਾਰਯੋਗ ਹੋ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਮੇਰੇ ਕੋਲ ਐਵੀਡੈਂਸ ਹੈ, ਜਿਸ ਦਿਨ ਮੈਂ ਉਹ ਜਨਤਾ 'ਚ ਲੈ ਕੇ ਆਣੇ ਹੈ, ਉਹਨਾਂ ਦੇ ਚਿਹਰੇ ਬੇਨਕਾਬ ਹੋ ਜਾਣੇ।
ਥ੍ਰੈਟਨ ਵੀ ਕਰ ਰਹੇ ਹੋ ਤੁਸੀਂ?
ਕੀ?
ਥ੍ਰੈਟਨ ਵੀ ਕਰ ਰਹੇ ਹੋ ਉਹਨਾਂ ਲੋਕਾਂ ਨੂੰ?
ਮੈਂ ਥ੍ਰੈਟ ਨਹੀਂ ਕਰ ਰਿਹਾ, ਮੈਂ ਐਵੀਡੈਂਸ ਦੇ ਰਿਹਾ ਕਿ ਅੱਜ ਲੋਕਾਂ ਨੇ ਵੋਟਾਂ ਦੇ ਲਈ ਚੁਣ ਕੇ ਸੇਵਾ ਕਰਨ ਲਈ ਭੇਜਿਆ ਸੀ, ਅੱਜ ਉਹ ਲੋਕ ਲਾਟਰੀਆਂ ਦੇ ਹਫਤਾ ਵਸੂਲੀ ਕਰ ਰਹੀ ਹੈ।
ਅੱਜ ਸਰਕਾਰ ਪੰਜਾਬ ਦੀ ਖੁਦ ਲਾਟਰੀ ਸਟਾਲ ਖੁਲਾਉਣ ਦੇ ਲਈ ਪੈਸੇ ਲੈ ਰਹੀ ਹੈ, ਜਿਹਦਾ ਐਵੀਡੈਂਸ Sheetal Angural ਜਨਤਾ ਦੇ ਵਿੱਚ ਲੈ ਕੇ ਆਏਗਾ।
ਇਹ ਇਲਜ਼ਾਮ ਤੁਹਾਡੇ ਤੇ ਵੀ ਜਲੰਧਰ ਦੇ ਲੋਕ ਲਾਉਂਦੇ ਨੇ, ਕਹਿੰਦੇ ਕਿ ਤੁਸੀਂ ਵੀ ਇਹਨਾਂ ਕਾਰੋਬਾਰਾਂ ਦੇ ਵਿੱਚ ਹੋ, ਤੁਸੀਂ ਜਲੰਧਰ ਦੇ ਵਿੱਚ ਕਹਿੰਦੇ ਇਹ ਕਾਰੋਬਾਰ ਕਰਦੇ ਹੋ, ਤੁਹਾਡੇ ਉੱਤੇ ਇਲਜ਼ਾਮ ਲੱਗਦੇ ਨੇ।
ਐਵੀਡੈਂਸ ਲਿਆਓ, ਚਲਾਓ ਆਪਣੇ ਚੈਨਲ। ਚਲਾ ਕਿਉਂ ਨਹੀਂ ਰਹੇ ਤੁਸੀਂ? ਤੁਸੀਂ ਆਪਣੇ ਚੈਨਲ ਚਲਾ ਕਿਉਂ ਨਹੀਂ ਰਹੇ?
ਇਹ ਲੋਕਾਂ ਦਾ ਕਹਿਣਾ, ਜਿਵੇਂ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਲੋਕ, ਹਾਂ ਤੁਹਾਡੇ ਕੋਲ ਐਵੀਡੈਂਸ ਹੈ, ਤੁਸੀਂ ਵੀ ਪੇਸ਼ ਕਰੋ।
ਮੈਂ ਚਲਾਉਂਗਾ, ਮੈਂ ਚਲਾਉਂਗਾ ਨਾ। ਜੇ ਲੋਕ, ਜੇ ਪੰਜਾਬ ਦੇ ਲੋਕਾਂ ਦੇ ਕੋਲ ਮੇਰੇ ਖਿਲਾਫ ਕੋਈ ਵੀ ਐਵੀਡੈਂਸ ਹੈ, ਉਹ ਜ਼ਰੂਰ ਚਲਾਵੇ। ਪਰ ਇਹ ਦੇਖੋ, ਐਮਐਲਏ ਆ ਮੈਂ, ਸਰਕਾਰ ਸੱਤਾ ਸਰਕਾਰ 'ਚ ਬੈਠਾ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਪੀ ਰਿਹਾ ਮੇਰੇ ਮਾਂ-ਬਾਪ, ਮੇਰੀਆਂ ਬਜ਼ੁਰਗਾਂ, ਮੇਰੀਆਂ ਭੈਣਾਂ, ਇਹ ਲੋਕ। ਇਹ ਹੈ ਸਰਕਾਰ ਦਾ ਕੰਮ। ਦੇਖੋ, ਆਹ ਦੇਖੋ ਸੀ, ਇਹ ਮੈਂ ਸਰਕਾਰ ਤੱਕ ਲੈ ਕੇ ਗਿਆ।
ਪਰ ਕੀ ਲੱਗਦਾ ਕਿ ਇਹਨਾਂ ਇਹਨਾਂ ਮੁੱਦਿਆਂ ਕਰਕੇ ਤੁਸੀਂ ਪਾਰਟੀ ਸਵਿਚ ਕਰ ਲਈ?
ਇਹ ਦੇਖੋ, ਸੰਗਠਨ ਮੇਰੇ ਜਲੰਧਰ ਦੇ ਲੋਕ ਸਭਾ ਦੇ ਇੰਚਾਰਜ, ਜਲੰਧਰ ਲੋਕ ਸਭਾ ਦੇ ਪ੍ਰਭਾਰੀ ਲਗਾਏ ਗਏ, ਇਹ ਮੈਂ ਉਹਨਾਂ ਨੂੰ ਭੇਜੀਆਂ। ਮੇਰੇ ਕੋਲ ਡੇਢ ਸੌ ਵੀਡੀਓ ਹੈ। ਜੇ ਮੈਂ ਲੋਕਾਂ ਦਾ ਕੰਮ
ਕਿ ਤੁਹਾਡਾ ਮੁੱਦਾ ਬਹੁਤ ਵੈਲਿਡ ਹੈ, ਤੁਹਾਡਾ ਮੁੱਦਾ ਬਹੁਤ ਵੈਲਿਡ ਹੈ, ਤੁਹਾਨੂੰ ਲੱਗਦਾ ਕਿ ਇਹ ਗਲੀਆਂ ਨਾਲੀਆਂ ਤੁਹਾਡੀ ਪਾਰਟੀ ਸ਼ਿਫਟ ਹੋਣ ਦੇ ਨਾਲ ਸਹੀ ਹੋ ਜਾਣਗੀਆਂ? ਪ੍ਰਧਾਨ ਮੰਤਰੀ ਮੋਦੀ ਕਰਾ ਦੇਣਗੇ, ਸੁਨੀਲ ਜਾਖੜ ਕਰਾ ਦੇਣਗੇ, ਕੌਣ ਕਰਾ ਦੂਗਾ?
ਅਸੀਂ ਲੋਕ ਐਮਐਲਏ ਬਣਨ ਨਹੀਂ ਆਏ, ਅਸੀਂ ਸਿਆਸਤ ਕਰਨੀ ਆਏ ਸੀ, ਅਸੀਂ ਰਾਜਨੀਤੀ ਨੂੰ ਬਦਲਣ ਆਏ ਸੀ, ਅਸੀਂ ਰਾਜਨੀਤੀ ਨੂੰ ਬਦਲਣ ਆਏ ਸੀ। ਤੁਹਾਡੇ ਕੈਮਰੇ ਦੇ ਮਾਧਿਅਮ ਨਾਲ ਕਹਿਣਾ,
ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਤੁਹਾਨੂੰ ਤਾਂ ਕੋਈ ਜਾਣਦਾ ਹੀ ਨਹੀਂ ਸੀਗਾ, ਆਮ ਆਦਮੀ ਪਾਰਟੀ ਦੀ ਵੇਵ ਦੇ ਵਿੱਚ ਤੁਸੀਂ ਜਿੱਤ ਗਏ ਹੋ, ਜੇ ਤੁਸੀਂ ਹੁਣ ਖੜੇ ਹੋ ਜਾਓ, ਕਹਿੰਦੇ ਹੁਣ ਤੁਹਾਡੀਆਂ ਜਿਹੜੀਆਂ ਜ਼ਮਾਨਤਾਂ ਨੇ ਉਹ ਜ਼ਬਤ ਹੋ ਜਾਣਗੀਆਂ।
ਇਹ ਆਉਣ ਵਾਲਾ ਸਮੇਂ ਦੱਸੇਗਾ ਕਿ ਜੇ ਉਹਨਾਂ ਨੇ ਦੇ ਚੌਵੀ ਮਹੀਨੇ 'ਚ ਜੋ ਕੀਤਾ, ਪੰਜਾਬ ਦੇ ਲੋਕ ਇਹਨਾਂ ਨੂੰ ਹੁਣੇ ਥੋੜੇ ਦਿਨਾਂ ਬਾਅਦ ਹੀ ਲੋਕ ਰਿਜ਼ਲਟ ਦੇ ਦੇਣਗੇ। ਠੀਕ ਹੈ, ਆਪਾਂ ਨੂੰ ਕਿਸੇ ਦੇ ਨਾਲ ਕੋਈ ਕਿਸੇ ਦੇ ਖਿਲਾਫ ਕਿਸੇ ਦੇ ਬੋਲਣ ਦਾ ਮੈਨੂੰ ਅਧਿਕਾਰ ਨਹੀਂ ਹੈ। ਇਹ ਲੋਕਾਂ ਕੋਲ ਬਹੁਤ ਵੱਡੀ ਤਾਕਤ ਹੈ। ਪਰ ਇਹ ਮੈਂ ਜਵਾਬ ਲੈ ਕੇ ਜਾਊਂ ਜਨਤਾ ਦੇ ਵਿੱਚ। ਮੈਂ ਇਹਨਾਂ ਕਰਕੇ ਜਾ ਰਿਹਾ, ਆ ਦੇਖੋ, ਇਹਨਾਂ ਕਰਕੇ ਜਾ ਰਿਹਾ ਮੈਂ, ਲਾਟਰੀ ਸਟਾਲ ਕਰਕੇ ਜਾ ਰਿਹਾ ਮੈਂ, ਮਾਫੀਆ ਕਰਕੇ ਜਾ ਰਿਹਾ ਮੈਂ। ਜਿਸ ਟਾਈਮ ਪ੍ਰਸ਼ਾਸਨ ਕੋਲ ਗਿਆ, ਆਪਣੀ ਗੁਹਾਰ ਲੈ ਕੇ ਗਿਆ, ਪ੍ਰਸ਼ਾਸਨ ਮੈਨੂੰ ਅੱਗੋਂ ਕੀ ਕਹਿ ਰਿਹਾ? ਠੱਪ ਦਿਓ ਬਾਈ ਜੀ, ਠੱਪ। ਜੇ ਮੈਂ ਉਹ ਚੀਜ਼ਾਂ ਬਾਹਰ ਲੈ ਕੇ ਆ ਗਿਆ ਨਾ, ਆਮ ਆਦਮੀ ਪਾਰਟੀ ਮੂੰਹ ਦਿਖਾਉਣ ਲਾਇਕ ਨਹੀਂ ਰਹੇਗੀ।
ਬਾਈ ਵਨ ਗੈਟ ਵਨ ਵਾਲਾ ਕੱਲ ਜਿਹੜਾ ਸਰਪ੍ਰਾਈਜ਼ ਸੀ, ਉਹ ਵੀ ਲੋਕਾਂ ਨੂੰ ਬਹੁਤ ਸਰਪ੍ਰਾਈਜ਼ ਲੱਗਿਆ। ਕਹਿੰਦੇ ਕਿ ਜਿਹੜੇ Sheetal Angural Rinku ਦੇ ਧੁਰ ਸਿਆਸੀ ਵਿਰੋਧੀ ਸੀ, ਜਿਹੜੇ ਰਿੰਕੂ ਦੇ ਪਾਰਟੀ ਦੇ ਵਿੱਚ ਆਉਣ ਦੇ ਉੱਤੇ ਆਪਣਾ ਅਸਤੀਫਾ ਜੇਬ 'ਚ ਜਿਨ੍ਹਾਂ ਨੇ ਪਾ ਲਿਆ ਸੀ, ਇਹ ਗੱਲ ਵੀ ਹੋਈ ਸੀ, ਤੁਸੀਂ ਰੈਜ਼ਿਗਨੇਸ਼ਨ ਆਪਣਾ ਉਦੋਂ ਵੀ ਟਾਈਪ ਕਰ ਲਿਆ ਸੀ, ਉਦੋਂ ਲਿਖ ਲਿਆ ਸੀ, ਉਦੋਂ ਤੁਹਾਨੂੰ ਹਾਲਾਂਕਿ ਰੋਕ ਦਿੱਤਾ ਗਿਆ। ਇਹ ਕਿਵੇਂ ਹਿਰਦੇ ਪਰਿਵਰਤਨ ਹੋ ਗਿਆ, ਇੱਕੋ ਪਾਰਟੀ 'ਚ ਦੋਵੇਂ ਇਕੱਠੇ ਹੋ ਗਏ?
ਇਹ ਲੋਕ ਸਾਨੂੰ ਸਾਨੂੰ ਯੂਜ਼ ਕਰਦੇ ਰਹੇ ਆ। ਅਸੀਂ ਲੋਕ ਪਿਛਲੇ ਤਿੰਨ ਮਹੀਨਿਆਂ ਦੇ ਅੰਦਰੋਂ ਅੰਦਰੂਨੀ ਇਕੱਠੇ ਹੋ ਚੁੱਕੇ ਸੀ। ਇਹਨਾਂ ਲੋਕਾਂ ਦਾ ਚਿਹਰਾ ਬੇਨਕਾਬ ਕਰਨ ਲਈ ਅਸੀਂ ਤਿੰਨ ਮਹੀਨੇ ਮਿਹਨਤ ਬਹੁਤ ਕੀਤੀ ਹੈ, ਜਿਹਦੇ ਲਈ ਐਵੀਡੈਂਸ ਇਕੱਠੇ ਕੀਤੇ ਆ। ਜਨਤਾ ਨੂੰ ਦੱਸਾਂਗੇ ਕਿ ਇਹ ਜਿਹੜੇ ਲੋਕ ਤੁਸੀਂ ਅੱਜ ਕੁਰਸੀਆਂ ਤੇ ਬਿਠਾਏ ਆ, ਜਲੰਧਰ ਦੇ ਜਿਹੜੇ ਕੱਲ ਲੋਕ ਮੇਰੇ ਘਰ ਦੇ ਬਾਹਰ ਨਾਰੇ ਲਗਾ ਰਹੇ ਸੀ, ਜਿਹੜੇ ਦੁਆਬੇ ਤੋਂ ਡੇਢ ਸੌ ਬੰਦਾ ਇਕੱਠਾ ਹੋਇਆ ਇਹਨਾਂ ਕੋਲ ਸਵਾ ਚਾਰ ਘੰਟੇ ਲਗਾ ਕੇ ਡੇਢ ਸੌ ਬੰਦਾ, ਉਹਨਾਂ ਡੇਢ ਸੌ ਬੰਦਿਆਂ ਦੇ ਵਿੱਚੋਂ ਕੁਝ ਐਸੇ ਲੋਕ
ਵੀਡੀਓ ਵੀ ਪਾਈ ਸੀ ਬਕਾਇਦਾ ਫੇਸਬੁੱਕ ਦੇ ਉੱਤੇ, ਕਿਹਾ ਕਿ ਰਿੰਕੂ ਮੇਰੇ ਵਰਕਰਾਂ ਨੂੰ ਧਮਕਾਉਂਦੇ ਨੇ, ਡਰਾਉਂਦੇ ਨੇ।
ਐਸੇ ਲੋਕ ਕੁਝ ਐਸੇ ਲੋਕ ਕੁਝ ਐਸੇ ਲੋਕ ਕੁਝ ਐਸੇ ਲੋਕ ਜਿਹੜੇ ਕੱਲ ਜਲੰਧਰ ਦੀ ਧਰਤੀ ਦੇ ਉੱਤੇ ਮੇਰੇ ਘਰ ਦੇ ਬਾਹਰ ਆਮ ਆਦਮੀ ਪਾਰਟੀ ਜਿੰਦਾਬਾਦ ਨਾਰੇ ਲਗਾ ਰਹੇ ਸੀ, ਉਹਨਾਂ ਲੋਕਾਂ ਦਾ ਚਿਹਰਾ ਬੇਨਕਾਬ ਕਰਨਾ, ਕਿੱਦਾਂ ਉਹ ਆਮ ਆਦਮੀ ਦੀ ਜਿਹੜੀ ਚੁਣੀ ਹੋਈ ਸਰਕਾਰ ਨੂੰ ਕਿੱਦਾਂ ਵੇਚਦੇ ਆ, ਕਿੱਦਾਂ ਲੋਕਾਂ ਦੇ ਕੋਲ ਮਾਫੀਆ ਕੋਲ ਪੈਸਾ ਲੈਂਦੇ ਆ।
ਹੁਣ ਰਿੰਕੂ ਹੁਣ ਹੁਣ ਰਿੰਕੂ ਧਮਕਾਉਣਗੇ, ਡਰਾਉਣ?
ਇਹਦਾ ਜਿਹੜਾ ਐਵੀਡੈਂਸ ਹੈ Sheetal Angural Punjab ਦੀ ਜਨਤਾ ਦੇ ਵਿੱਚ ਲੈ ਕੇ ਆਏਗਾ। ਪਰ ਮੇਰੀ ਫਿਰ ਗੱਲ ਦਾ ਜਵਾਬ ਸੁਣ ਲਓ, ਇੰਨਾ ਮਜਬੂਰ ਨਾ ਕਰਿਓ ਕਿ ਮੈਨੂੰ ਹੋਰ ਵੀ ਚਿੱਠੇ ਖੋਲ੍ਹਣੇ ਪੈਣ। ਮੈਂ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਜਿੱਦਾਂ ਤੁਸੀਂ ਮੀਡੀਆ ਚਲਾਉਂਦੇ ਹੋ, ਜਿੱਦਾਂ ਤੁਸੀਂ ਅੱਜ ਮਾਫੀਆ ਨੂੰ ਚਲਾਉਂਦੇ ਹੋ, ਇੱਕ ਇੱਕ ਐਵੀਡੈਂਸ ਪਿਛਲੇ ਤੇਈ ਮਹੀਨਿਆਂ ਦਾ ਮੇਰੇ ਕੋਲ ਰਿਕਾਰਡ ਦੇ ਵਿੱਚ ਹੈ।
ਕਦੋਂ ਜਗ ਜ਼ਾਹਰ ਕਦੋਂ ਕਰੋਗੇ? ਲੋਕ ਤਾਂ ਲੋਕ ਤਾਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋਣਗੇ।
ਸਿਰਫ ਇਹੀ ਕਹਾਂਗਾ ਕਿ ਜੇ ਮੈਂ ਅੱਜ ਪਾਰਟੀ ਨੂੰ ਛੱਡ ਕੇ ਆ ਗਿਆ, ਮੈਂ ਚਾਹੁੰਦਾ ਜਿੰਨੀ ਦੇਰ ਉੱਥੇ ਰਿਹਾ ਮੈਨੂੰ ਮਜਬੂਰ ਨਾ ਕੀਤਾ ਜਾਵੇ। ਮੇਰੇ ਅਗਰ ਪਰਿਵਾਰ ਨੂੰ ਹਰਾਸ ਕੀਤਾ ਜਾਏਗਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਕੱਲ ਤੇ ਇਹ ਵੀ ਕਿਹਾ ਜਾ ਰਿਹਾ ਸੀ, ਕੱਲ ਤੁਸੀਂ ਦੇਖੋ ਵੀਡੀਓ ਦੇ ਵਿੱਚ।
ਇਹੀ ਇਹੀ ਤੁਹਾਡੀ ਸਟੇਟਮੈਂਟ ਆ ਬੀਜੇਪੀ ਦੇ ਖਿਲਾਫ ਸੀਗੀਆਂ ਜਦੋਂ ਤੁਸੀਂ ਵਿਧਾਨ ਸਭਾ 'ਚ ਬੋਲਦੇ ਸੀ, ਜਦੋਂ ਪ੍ਰੈਸ ਕਾਨਫਰੰਸ ਕਰਦੇ, ਸੇਮ ਸਟੇਟਮੈਂਟਾਂ ਤੁਹਾਡੀਆਂ ਬੀਜੇਪੀ ਦੇ ਖਿਲਾਫ ਸੀ, ਸਟੇਟਮੈਂਟਾਂ ਹੁਣ ਤੁਹਾਡੀ ਆਮ ਆਦਮੀ ਪਾਰਟੀ ਖਿਲਾਫ ਹੈ। ਲੋਕ, ਮੈਂ ਕਹਿੰਦਾ ਲੋਕ ਇਸ ਤੇ ਭਰੋਸਾ ਕਰਨ ਸ਼ੀਤਲ ਜੀ, ਲੋਕੀ ਇਹ ਸਮਝਣ ਕਿ ਅਸੀਂ ਬੇਵਕੂਫ ਹਾਂ, ਲੀਡਰ ਆਉਂਦੇ ਨੇ ਆਪਣਾ ਫਾਇਦਾ ਲੈ ਕੇ ਚਲੇ ਜਾਂਦੇ ਨੇ। ਲੋਕਾਂ ਦੀ ਕੁਝ ਹੈ ਅਹਿਮੀਅਤ ਹੈ ਕਿ ਨਹੀਂ ਹੈ ਕਿ ਲੀਡਰਾਂ ਨੂੰ ਲੱਗਦਾ ਕਿ ਬਸ ਜਿੱਥੇ ਸਾਨੂੰ ਕੋਈ ਫਾਇਦਾ ਮਿਲੇ ਅਸੀਂ ਉੱਥੇ ਚਲੇ ਜਾਣਾ?
ਤੁਹਾਨੂੰ ਤੁਹਾਡੀ ਹਰ ਗੱਲ ਦਾ ਜਵਾਬ ਦੇ ਰਹੇ ਹਾਂ ਕਿ ਮੈਂ ਐਵੀਡੈਂਸ ਜਦੋਂ ਲੈ ਕੇ ਆਵਾਂਗਾ, ਜਨਤਾ ਤੈਅ ਕਰ ਲੇਗੀ ਕਿ ਸਾਨੂੰ ਮੌਕਾ ਦੇਣਾ ਕਿ ਇਹਨਾਂ ਨੂੰ ਦੇਣਾ ਹੀਰਿਆਂ ਨੂੰ, ਕਿ ਜਿਹੜੇ ਚੌਵੀ ਮਹੀਨੇ ਦੇ ਜਿਹੜੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਇੱਕ ਕੰਪਨੀ ਨੂੰ ਐਡਾ ਕੁ ਵੱਡਾ ਪ੍ਰਾਈਵੇਟ ਲਿਮਟਿਡ ਕੰਪਨੀ ਚਲਾ ਰਹੇ ਜਿਹੜੀ ਅੱਜ ਆਮ ਆਦਮੀ ਪਾਰਟੀ ਦਾ, ਉਸ ਪ੍ਰਾਈਵੇਟ ਲਿਮਟਿਡ ਦਾ ਜਿਹੜਾ ਚਿਹਰਾ ਬੇਨਕਾਬ ਤੁਹਾਡੇ ਵਿੱਚ ਹੀ ਕਰਾਂਗੇ ਤੁਹਾਡੇ ਚੈਨਲ ਦੇ।
ਨਾ ਹੁੰਦਾ ਜੇ ਰਿੰਕੂ ਉਸੇ ਦਿਨ ਹੀ ਸਟੈਂਡ ਲੈ ਲੈਂਦੇ, ਸ਼ਾਇਦ ਉਦੋਂ ਵਾਹ ਵਾਹੀ ਬਹੁਤ ਜ਼ਿਆਦਾ ਹੋ ਜਾਣੀ ਸੀ, ਲੋਕਾਂ ਨੇ ਸਿਰਾਂ ਦੇ ਉੱਤੇ ਚੱਕ ਲੈਣਾ ਸੀ ਕਿ ਆਹ ਦੇਖੋ ਸ਼ੀਤਲ ਹੋਣੀ ਜਿਹੜੇ ਨੇ ਇੱਕ ਅਜਿਹੇ ਇਮਾਨਦਾਰ ਲੀਡਰ ਨੇ ਜਿਹੜੇ ਕਿ ਇਹੋ ਜਿਹੇ ਝਾਂਸਿਆਂ ਦੇ ਵਿੱਚ ਨਹੀਂ ਆਏ ਔਰ ਖੜੇ ਹੋਏ ਪਾਰਟੀ ਦੇ ਖਿਲਾਫ।
ਮੈਂ ਤੁਹਾਨੂੰ ਕਹਿ ਰਿਹਾ ਕਿ ਜਿਹੜੀ ਵੀ ਇਹ ਪਲੈਨਿੰਗ ਹੈ ਇਹ ਤੁਹਾਨੂੰ ਬਹੁਤ ਜਲਦੀ ਜਿਹੜੀ ਹੈ ਜ਼ਾਹਿਰ ਕਰਾਂਗੇ। ਕੀ ਪਤਾ ਅਸੀਂ ਲੋਕ ਅੰਦਰੋਂ ਇਕੱਠੇ ਸੀ, ਪਰ ਤੁਹਾਨੂੰ ਦੱਸਾਂਗੇ ਮੈਂ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਜੋ ਅਸੀਂ ਦੋਨਾਂ ਨੇ ਦੇਖਿਆ, ਜੋ ਸੁਸ਼ੀਲ ਕੁਮਾਰ ਰਿੰਕੂ ਨੇ ਦੇਖਿਆ, ਜੋ Sheetal Angural ਨੇ ਦੇਖਿਆ ਨਾ, ਉਸ ਦਾ ਜਿਹੜਾ ਰਿਜ਼ਲਟ ਆ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ ਤੁਸੀਂ ਲੋਕ ਦੇਖਿਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦੇ ਚੁਣੇ ਹੋਏ ਜਲੰਧਰ ਸ਼ਹਿਰ ਦੇ, ਜਦੋਂ ਉਹਨਾਂ ਲੋਕਾਂ ਦਾ ਚਿਹਰਾ ਤੁਹਾਨੂੰ ਬੇਨਕਾਬ ਕਰਾਂਗੇ, ਉਹ ਜਨਤਾ ਤੈਅ ਕਰੇਗੀ ਕਿ ਆਮ ਆਦਮੀ ਨੂੰ ਵੋਟ ਦੇਣੀ ਹੈ, ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਣੀ ਹੈ ਕਿ ਜਾਂ ਅਦਰ ਪਾਰਟੀ ਨੂੰ ਵੋਟ ਦੇਣੀ ਹੈ। ਪਰ ਮੈਂ ਜ਼ਰੂਰ ਇੱਕ Punjab ਦੇ ਲੋਕਾਂ ਨੂੰ ਕਹਾਂਗਾ, ਨਦਰ ਮੈਂ ਅੱਜ ਬੀਜੇਪੀ ਪਾਰਟੀ ਨੂੰ ਜੁਆਇਨ ਕਰ ਚੁੱਕਾ ਹਾਂ, ਮੈਂ ਇਸ ਪਾਰਟੀ ਪਰਿਵਾਰ 'ਚ ਵਾਪਸ ਆਇਆ, ਮੈਂ ਘਰ ਵਾਪਸੀ ਕੀਤੀ ਹੈ।
ਘਰ ਵਾਪਸੀ ਕੀਤੀ,
ਪਰ ਮੈਂ ਅਕਾਲੀ ਦਲ ਦੀ ਗੱਲ ਕਰਾਂ, ਮੈਂ ਕਾਂਗਰਸ ਦੀ ਗੱਲ ਕਰਾਂ, ਜਿਸ ਟਾਈਮ ਉਹ ਚੀਜ਼ਾਂ ਮੈਂ ਜਨਤਾ 'ਚ ਲੈ ਕੇ ਆਵਾਂਗਾ, ਲੋਕ ਕਹਿਣਗੇ ਇਹ ਉਹਨਾਂ ਤੋਂ ਵੀ ਬੱਤਰ ਸੀ, ਆਮ ਆਦਮੀ ਵਾਲੇ ਇਸ ਤੋਂ ਵੀ ਬੱਤਰ ਸੀ। ਕਿੱਦਾਂ ਕੁਰਸੀਆਂ ਤੇ ਬੈਠ ਕੇ ਦਲਾਲੀ ਕੀਤੀ ਜਾਂਦੀ ਹੈ, ਕਿੱਦਾਂ ਕੁਰਸੀ ਤੇ ਬੈਠ ਕੇ ਪੈਸੇ ਦਾ ਟੁੱਕ ਟਕਾਈ ਕੀਤੀ ਜਾਂਦੀ ਹੈ, ਕਿੱਦਾਂ ਅੱਜ ਮੰਤਰੀ ਪਦ ਜੇ ਅੱਜ ਜਲੰਧਰ ਸ਼ਹਿਰ ਨੂੰ ਮਿਲਿਆ, ਕਿੱਦਾਂ ਪਰਿਵਾਰ ਦੇ ਲੋਕ ਅੱਜ ਕਾਰਪੋਰੇਸ਼ਨ ਦੇ ਜਿਹੜੇ ਅਫਸਰਾਂ ਨੂੰ ਚਲਾਇਆ ਜਾਂਦਾ ਹੈ ਤੇ ਅੱਜ ਐਮਐਲਏ ਜਾਂ ਕਿਸੇ ਹੋਰ ਬੰਦੇ ਦੀ ਉੱਥੇ ਕਾਰਪੋਰੇਸ਼ਨ ਦੀ ਗੱਲ ਨਹੀਂ ਸੁਣੀ ਜਾਂਦੀ। ਘਰ ਦੇ ਅਗਰ ਕਿਸੇ ਲੇਡੀਜ਼ ਦਾ ਫੋਨ ਆ ਜਾਵੇ, ਘਰ ਦੇ ਕਿਸੇ ਬੇਟੇ ਦਾ ਫੋਨ ਆ ਜਾਵੇ, ਤੇ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਕੰਮ ਕਰਦੇ ਆ, ਉੱਥੇ ਕੀ ਫਰੋਖਤ ਚੱਲਦੀ ਹੈ, ਕੀ ਲੈਣ ਦੇਣ ਹੁੰਦਾ। ਇਹ ਬਹੁਤ ਜਲਦੀ ਜਿਹੜਾ ਚਿਹਰੇ
ਮੇਰਾ ਅਖੀਰਲਾ ਸਵਾਲ ਹੋਊਗਾ, ਲੋਕਾਂ ਦੀ ਪਰਸੈਪਸ਼ਨ ਬਣ ਗਈ ਹੈ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਲੀਡਰਾਂ ਦਾ ਸਟੈਂਡ ਨਹੀਂ ਹੁੰਦਾ। Sheetal Angural ਦਾ ਕੀ ਸਟੈਂਡ ਇਹੀ ਰਹੂਗਾ? ਹੁਣ ਦੁਬਾਰਾ ਤਾਂ ਨਹੀਂ ਪਾਰਟੀ ਬਦਲੋਗੇ?
ਸਾਡਾ ਸਟੈਂਡ, ਮੇਰਾ ਸਟੈਂਡ ਜਲੰਧਰ ਵੈਸਟ ਦੇ ਲੋਕਾਂ ਦੇ ਲਈ ਹੈ। ਮੈਂ ਉਹਨਾਂ ਲੋਕਾਂ ਦੇ ਲਈ ਇਹ ਜਿਹੜਾ ਜਿਹੜਾ ਏਡਾ ਵੱਡਾ ਜਿਹੜਾ ਕਦਮ ਉਠਾਇਆ, ਤਿੰਨ ਸਾਲ ਦੀ ਮੈਂਬਰਸ਼ਿਪ ਛੱਡ ਕੇ ਆਇਆ, ਇਸ ਕਰਕੇ ਆਇਆ ਜੇ ਅੱਜ ਮੈਂ ਕਿਸੇ ਗਰੀਬ ਦਾ ਸੀਵਰ ਨਹੀਂ ਖੁਲਾ ਸਕਦਾ, ਕਿਸੇ ਮਾਂ ਦਾ ਅਗਰ ਮੈਂ ਇਲਾਜ ਨਹੀਂ ਕਰਾ ਸਕਦਾ, ਕਿਸੇ ਦਾ ਗਰੀਬ ਦਾ ਘਰ ਨਹੀਂ ਬਣਾ ਸਕਦਾ, ਕਿਉਂਕਿ ਜੇ ਅਗਰ ਅੱਜ ਉਜਲਾ ਯੋਜਨਾ 'ਚ ਕਿਸੇ ਦਾ ਘਰ ਬਣਦਾ, ਮੁੱਖ ਮੰਤਰੀ ਪੰਜਾਬ ਨੂੰ ਬਣਨ ਨਹੀਂ ਦਿੰਦਾ ਕਿ ਕਿਸੇ ਤਰੀਕੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਦਾ ਲਾਭ ਕਿਸੇ ਗਰੀਬ ਪਰਿਵਾਰ ਨੂੰ ਮਿਲ ਨਾ ਸਕੇ। ਅਗਰ ਅੱਜ ਕੋਈ ਸਿਲੰਡਰ ਲੈਣ ਦੇ ਲਈ ਜਾਂਦਾ ਹੈ, ਉਹਨੂੰ ਸਿਲੰਡਰ ਨਹੀਂ ਲੈਣ ਦਿੱਤਾ ਜਾਂਦਾ, ਕਿਉਂਕਿ ਜਿੰਨੀਆਂ ਵੀ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੈ ਉਹ ਪੰਜਾਬ ਸਰਕਾਰ ਉਹਨੂੰ ਨਹੀਂ ਲਾਗੂ ਕਰਦੀ ਕਿ ਉਹ ਲੋਕ ਸੈਂਟਰ ਗਵਰਨਮੈਂਟ ਦਾ ਜਿਹੜਾ ਲਾਭ ਨਹੀਂ ਨਾਲ ਲੈ ਸਕਣ। ਇਹ ਲੋਕ ਇਦਾਂ ਹੀ ਬੇਵਕੂਫ ਬਣੀ ਜਾਣ। ਅਸੀਂ ਵੱਡੀਆਂ ਵੱਡੀਆਂ ਐਡਾਂ ਲਾਵਾਂਗੇ, ਵੱਡੀਆਂ ਵੱਡੀਆਂ ਐਡਾਂ ਲਾ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਸ਼ਾਇਦ ਦੁਬਾਰਾ ਮੌਕੇ ਦੁੱਖ ਦੇ ਦੇਣ, ਪਰ ਪੰਜਾਬ ਦੇ ਲੋਕ
ਇਸ ਨੂੰ ਜਿਹੜੀ ਤੁਸੀਂ ਸ਼ਿਕਾਇਤ ਦੇ ਕੇ ਆਏ ਸੀ, ਜਿਹੜੇ ਨੰਬਰਾਂ ਦੇ ਉੱਤੋਂ ਤੁਹਾਨੂੰ ਕਾਲ ਆਏ ਸੀ, ਉਹ ਨੰਬਰ ਫਿਰ ਕਿੱਥੇ ਜਾਣਗੇ?
ਉਹਨਾਂ ਨੇ ਅਰੈਸਟ ਕਿਉਂ ਨਹੀਂ ਕੀਤਾ, ਅਰੈਸਟ ਕਿਉਂ ਨਹੀਂ ਕਰ ਰਹੀ? ਮੈਂ ਜਿਹੜੀ ਦਰਖਾਸਤ ਦੇ ਕੇ ਆਇਆ ਹਾਂ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਕਿ ਜੇ ਮਿਸ਼ਨ ਲੋਟਸ ਬੀਜੇਪੀ ਨੇ ਚਲਾਇਆ, ਅਰੈਸਟ ਕਿਉਂ ਨਹੀਂ ਕੀਤੀ ਜਾ ਰਹੀ ਉਹਨਾਂ ਲੋਕਾਂ ਦੀ? ਉਹ ਲੋਕ ਆਮ ਆਦਮੀ ਪਾਰਟੀ ਦੇ ਹੀ ਕਰਿੰਦੇ ਸੀ। ਉਹ ਲੋਕ ਜਿਹੜੇ ਕੱਲ ਮਿਸ਼ਨ ਲੋਟਸ ਦੇ ਲਈ ਤਿੰਨ ਮੇਰੇ ਸਤਿਕਾਰਯੋਗ ਐਮਐਲਏ ਨੇ ਲਿਆ ਨੇ ਜਿਹੜੀ ਬੈਠਕ ਕੀਤੀ ਹੈ, ਮੈਂ ਉਹਦੇ ਉੱਤੇ ਵੀ ਬਹੁਤ ਜਲਦੀ ਇੱਕ ਚੀਜ਼ ਲੈ ਕੇ ਆਵਾਂਗਾ। ਉਹ ਜਿਹੜੇ ਭਾਈ ਸਾਹਿਬ ਹੈ, ਅਗਰ ਅੱਜ ਮੈਂ ਬੀਜੇਪੀ ਦੇ ਵਿੱਚ ਜੁਆਇਨ ਕਰ ਚੁੱਕਾ, ਮੈਨੂੰ ਅੱਜ ਵੀ ਉਹਨਾਂ ਦੀ ਕੋਲ ਆ ਰਹੀ ਹੈ।
ਠੀਕ ਹੈ ਸ਼ੀਤਲ ਜੀ, ਧੰਨਵਾਦ, ਧੰਨਵਾਦ।
ਬਹੁਤ ਜਲਦੀ ਇਹ ਚਿਹਰੇ ਬੇਨਕਾਬ ਹੋਣਗੇ।
ਔਰ Sheetal Angural ਕਹਿ ਰਹੇ ਨੇ ਕਿ ਬਹੁਤ ਜਲਦੀ ਇਹ ਚਿਹਰੇ ਬੇਨਕਾਬ ਹੋਣਗੇ। ਜਲੰਧਰ ਤੋਂ ਵਿਧਾਇਕ ਨੇ ਕੱਲ ਅਸਤੀਫਾ ਦਿੱਤਾ ਔਰ ਭਾਜਪਾ 'ਚ ਸ਼ਾਮਲ ਹੋਏ ਨੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.